ਹਾਂਜੀ ਦੋਸਤੋ ਤਾਂ ਅੱਜ ਇੱਕ ਅਨਾਉਂਸਮੈਂਟ ਕਰਨੀ ਸੀ ਤੇ ਮੈਂ ਸੋਚਿਆ ਜੇ ਅਨਾਉਂਸਮੈਂਟ ਕਿਉਂ ਨਾ ਅਜ ਪਵਦੀ ਬੋਲੀ ਚ ਕਰੀ ਜਾਏ ਤਾਂ ਠੀਕ ਹੈ ਬਈ ਆਜੋ ਫਿਰ ਤੁਹਾਨੂੰ ਪਵਦੀ ਮੈਂ ਇੱਕ ਬਾਤ ਬਤਾਉ ਤਾਂ ਪ੍ਰਤਾਪ ਅਕੈਡਮੀ ਦਾ ਟੈਸਟ ਬੈਚ ਸ਼ੁਰੂ ਹੋਣ ਜਾ ਰਿਹਾ ਬਈ 22 ਸਤੰਬਰ ਤੇ ਔਰ ਇਹ ਜੋ ਟੈਸਟ ਬੈਚ ਹੈ ਇਹ ਪੀਟਰੀ ਪੀਐਸਬੀ ਦੇ ਜਿੰਨੇ ਵੀ ਐਗਜ਼ਾਮ ਆਣੇ ਆ ਜਿਸ ਤਰ੍ਹਾਂ ਕਿ ਐਕਸਾਈਜ ਇੰਸਪੈਕਟਰ ਆਏਗਾ ਪਟਵਾਰੀ ਕਲਰਕ ਜਾਂ ਗਰੁੱਪ ਸੀ ਕੇ ਜਿੰਨੇ ਵੀ ਪੇਪਰ ਆਣੇ ਆ ਸਾਰਿਆਂ ਵਾਸਤਾ ਟੈਸਟ ਬੈਚ ਹੋਵੇਗਾ ਜੋ ਕਿ ਆਫਲਾਈਨ ਮੋਡ ਮੈਂ ਹੈ ਔਰ ਓਐਮਆਰ ਸੀਟੀ ਦੇ ਉੱਪਰ ਟੈਸ ਠੀਕ ਹੈ ਭਾਈ ਇੱਕ ਹਫਤੇ ਮੈਂ ਪੰਜ ਮੌਕ ਟੈਸਟ ਹੋਵਾਂਗੇ ਇੱਕ ਹਫਤੇ ਦਾ ਸ਼ਡਿਊਲ ਤੁਹਾਨੂੰ ਪਹਿਲਾਂ ਹੀ ਮਿਲ ਜਾਈ ਜਾਏਗਾ ਔਰ ਇੱਕ ਹਫਤੇ ਦੇ ਅੰਦਰ ਦੋ ਫੁੱਲ ਮੌਕ ਟੈਸਟ ਹੋਵਾਂਗੇ ਔਰ ਤਿੰਨ ਹੋਵਾਂਗੇ ਸੈਕਸ਼ਨਲ ਮੌਕ ਟੈਸਟ ਰਜਿਸਟ੍ਰੇਸ਼ਨ ਅੱਜ ਤੇ ਹੀ ਸਟਾਰਟ ਹੈ ਆ ਤਾਂ ਮੈਂ ਫੋਨ ਕਰਕੇ ਇਹ ਦੋ ਨੰਬਰ ਹੈਗੇ ਆ ਮਾਰੇ ਵਾਲੇ ਭਾਈ ਠੀਕ ਹੈ ਇਹਨਾਂ 'ਪਾ ਫੋਨ ਕਰਕੇ ਆਪਣੀ ਸੀਟ ਬੁੱਕ ਕਰਾ ਸਕਾਂ ਜਾਂ ਔਰ ਪੇਮੈਂਟ ਕਰਕੇ ਆਪਣੀ ਰਜਿਸਟ੍ਰੇਸ਼ਨ ਵੀ ਕਰਾ ਸਕਾਂ ਪਹਿਲਾ ਟੈਸਟ 22 ਸਤੰਬਰ ਨੂੰ ਹੋਵਾਂਗਾ 22 ਸਤੰਬਰ ਨੂੰ ਹੀ ਤੁਹਾਨੂੰ ਪੂਰੇ ਵੀਕ ਦਾ ਸ਼ਡਿਊਲ ਮਿਲ ਜਾਏਗਾ ਭਾਈ ਇੱਕ ਵੀਕ ਦੇ ਅੰਦਰ ਦੋ ਮੌਕ ਟੈਸਟ ਹੋਵਾਂਗੇ ਫੁੱਲ ਔਰ ਤਿੰਨ ਹੋਵਾਂਗੇ ਸੈਕਸ਼ਨਲ ਬਿਲਕੁਲ ਪੀਟ ਈਐਸਬੀ ਦੇ ਐਗਜ਼ਾਮ ਪੈਟਰਨ ਦੇ ਉੱਪਰ ਆਧਾਰਿਤ ਹੋਵਾਂਗੇ ਸਾਰੇ ਕੇ ਸਾਰੇ ਇਸ ਪੂਰੇ ਬੈਚ ਦੀ ਜੋ ਫੀਸ ਹੈ ਆ 3 ਮਹੀਨੇ ਇਹ ਬੈਚ ਚੱਲਣਾ ਇੱਕ ਇੱਕ ਮਹੀਨੇ ਦੀ ਫੀਸ ਹੈ 1500 ਰੁਪਏ ਠੀਕ ਹੈ ਔਰ ਬਾਕੀ ਇਸ ਬੈਚ ਤੇ ਰਿਲੇਟਡ ਕੋਈ ਵੀ ਤੁਹਾਨੂੰ ਜਾਣਕਾਰੀ ਚਾਹੀਏ ਆ ਤਾਂ ਦੋ ਨੰਬਰ ਆਪਣੇ ਹੈ ਭਾਈ ਇੱਥੇ ਕੰਟੈਕਟ ਕਰ ਲਿਓ ਸਾਡੇ ਨਾਲ